ਹਸਦੇ ਬਸਦੇ ਘਰ ਵਿੱਚ ਪਈਆਂ ਕਿਲਕਿਆਰੀਆਂ ਇੱਕ ਕਾਲਜੁਗੀ ਪਤਨੀ ਨੇ ਦੋ ਵਿਅਕਤੀਆਂ ਨਾਲ ਰਲ ਕੇ ਕੀਤਾ ਆਪਣੇ ਪਤੀ ਦਾ ਕਤਲ ਗਲਵਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਮੈਂ ਜੀਵਨ ਸ਼ਰਮਾ ਦੋਸਤੋ ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਮਾਨਸਾ ਜ਼ਿਲ੍ਹੇ ਦੇ ਕਸਬਾ ਪੀਖੀ ਦੇ ਨੇੜੇਲੇ ਪਿੰਡ ਧਲੇਵਾ ਦੀ ਇੱਕ ਔਰਤ ਵੱਲੋਂ ਦੋ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਪਤੀ ਦੇ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਮ੍ਰਿਤਕ ਦੀ ਪਛਾਣ ਬੂਟਾ ਸਿੰਘ ਪੁੱਤਰ ਲਾਭ ਸਿੰਘ ਵਾਸੀ ਧਲੇਵਾ ਬਜੋਂ ਹੋਈ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਇੰਸਪੈਕਟਰ ਗੁਰਵੀਰ ਸਿੰਘ ਥਾਣਾ ਮੁਖੀ ਭੇਖੀ ਨੇ ਕਿ ਮ੍ਰਿਤਕ ਦੇ ਭਰਾ ਦਰਸ਼ਨ ਸਿੰਘ ਪੁੱਤਰ ਲਾਭ ਸਿੰਘ ਦੇ ਬਿਆਨਾਂ ਤੇ ਇੱਕ ਔਰਤ ਸਣੇ ਦੋ ਵਿਅਕਤੀਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ ਮਕਦਮਾ ਨੰਬਰ 95 ਮਿਤੀ 205 2024 ਨੂੰ ਥਾਣਾ ਭੀਖੀ ਪੁਲਿਸ ਨੇ ਵੱਖ-ਵੱਖ ਧਾਰਾ ਅਧੀਨ ਜਿਹੜਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਸਬੰਧੀ ਇੰਸਪੈਕਟਰ ਗੁਰਵੀਰ ਸਿੰਘ ਥਾਣਾ ਮੁਖੀ ਭੀਖੀ ਨੇ ਜਾਣਕਾਰੀ ਦਿੰਦਿਆਂ ਹੋਰ ਦੱਸਿਆ ਸਰਕੀਨਾ ਜੀ ਮੈਂ ਇੰਸਪੈਕਟਰ ਗੁਰਵੀਰ ਸਿੰਘ ਐਸ ਐਚ ਓ ਭੀਖੀ ਲੱਗਿਆ ਹੋਇਆ ਸਰ ਤਲੇਮਾ ਦਾ ਇੱਕ ਮਸਲਾ ਆਇਆ ਸੀ ਕੀ ਮਸਲਾ ਜੀ ਤਲੇਮਾ ਦੇ ਵਿੱਚ ਜਿਹੜਾ ਬੂਟਾ ਸਿੰਘ ਸੀਗਾ ਉਹਦੀ ਘਰ ਵਾਲੀ ਨੇ ਆਪਣੇ ਦੋ ਸਾਥੀਆਂ ਨਾਲ ਰਲ ਕੇ ਬੂਟਾ ਸਿੰਘ ਨੂੰ ਮਾਰ ਕੇ ਨਹਿਰ ਵਿੱਚ ਸੁੱਟਦਾ ਸੀ ਜਿਹੜੇ ਉਹਦੇ ਦੋ ਸਾਥੀ ਸੀ ਇੱਕ ਰਣਜੀਤ ਸਿੰਘ ਰਾਣਾ ਸੀਗਾ ਤੇ ਇੱਕ ਸੀਗਾ ਆਰਮ ਸਿੰਘ ਸਰ ਕਦੋਂ ਦੀ ਗੱਲ ਹੈ ਇਹ 12 ਤਰੀਕ ਦੀ ਗੱਲ ਆ ਨਹਿਰ ਤੇ ਸੁੱਟਦਾ ਸੀ ਉਹਦੀ ਡੈੱਡ ਬੋਡੀ ਤਲਵੰਡੀ ਸਾਬੋ ਏਰੀਆ ਚ ਜਾ ਕੇ ਮਿਲੀ ਸੀ ਤੇ ਇਸ ਸਬੰਧੀ ਬੂਟਾ ਸਿੰਘ ਦੇ ਭਰਾ ਦਰਸ਼ਨ ਸਿੰਘ ਦੇ ਬਿਆਨਾਂ ਤੇ ਅਸੀਂ 302 201 आईपीसी ਦਾ ਅਪਰਾਧ ਦਰਜ ਕਰਕੇ ਤਪਤੀਸ਼ ਚੱਲ ਰਹੀ ਹੈ ਸਰ ਸੀਟੇ ਰੋਪੀ ਨੇ ਇਹ ਇਹਨਾਂ ਦੀ ਜਿਹੜੀ ਜੋ ਸਾਰੀ ਬੈਚੂ ਕੀਤੇ ਹਾਂ ਹਾਂ ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਸਰ ਕਿੰਨਾ ਨੰਬਰ ਮੁਕੱਦਮਾ ਹੈ ਮੁਕੱਦਮਾ ਨੰਬਰ 95 ਮਿਤੀ 20524 ਦਾ ਹੈ